ਦਾ ਇੱਕ ਹਿੱਸਾ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇੱਥੇ ਨਿਆਂ ਬਿਲਕੁਲ ਨਹੀਂ ਹੋ ਰਿਹਾ ਔਰ ਜਿਹੜੇ ਕਿ ਹੁਣ ਹਰਿਆਣਾ ਵਿੱਚ ਵੋਟਾਂ ਪੈਣੀਆਂ ਨੇ ਤੇ ਬਾਰ-ਬਾਰ ਉਸ ਵਿਬਚਾਰੀ ਬਲਾਤਕਾਰੀ ਨੂੰ ਜਿਹੜੇ ਤੇ ਰੋਲ ਦਿੱਤੀ ਜਾ ਰਹੀ ਹੈ ਉਹ ਕੇਵਲ ਵੋਟਾਂ ਦੀ ਪ੍ਰਾਪਤੀ ਵਾਸਤੇ ਕੀਤੀ ਜਾ ਰਹੀ ਹੈ ਔਰ ਸਿੱਖਾਂ ਦੇ ਨਾਲ ਇਹ ਬਹੁਤ ਵੱਡਾ ਇੱਕ ਹਨਿਆ ਵਿਕਰਾ ਹੈ ਕਿ ਜਿਹੜੇ ਧਰਮ ਦੇ ਖਾਤਰ ਜੇਲ੍ਹਾਂ ਵਿੱਚ ਬੰਦ ਨੇ ਉਹਨਾਂ ਨੂੰ ਉਹਨਾਂ ਦੀ ਰਿਹਾਈ ਕੋਈ ਨਹੀਂ ਔਰ ਜਿਹੜਾ ਵੀ ਵਿਬਚਾਰੀ ਬਲਾਤਕਾਰੀ ਤੇ ਕਾਤਲ ਸਾਧ ਹੈ ਉਹਨੂੰ ਬਾਰ-ਬਾਰ ਜੀ ਸਰਕਾਰ ਉਹ ਪਰੋ ਦੇ ਰਹੀ ਹੈ ਕੀ ਵੋਟਾ ਬਣਾਉਣ ਦੇ ਵਿੱਚ ਲੋਕਾਂ ਦੀ ਹੱਦੋਂ ਖਸਾਬ ਨਹੀਂ ਗਿਆ ਅਜੇ ਬਾਰੇ ਕੀ ਪਿਲਕਤ ਹੋ ਰਹੀ ਹੈ ਇਹ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਬਹੁਤ ਮਹਾਨ ਜਥੇਬੰਦੀ ਹੈ ਔਰ ਜਿਸ ਦੀਆਂ ਵੋਟਾਂ ਕਿਸੇ ਵੇਲੇ ਵੀ ਸਰਕਾਰ ਆਲਾਨ ਕਰ ਸਕਦੀ ਹੈ ਵੋਟਾਂ ਬਣਾਉਣ ਦੀ ਜਿਹੜੀ ਪ੍ਰਕਿਰਿਆ ਉਹ ਚੱਲ ਰਹੀ ਹੈ ਪਰ ਇਹ ਦੇਖ ਸੁਣ ਰਹੇ ਹਾਂ ਕਿ ਵੋਟਾਂ ਬਣਾਉਣ ਦੀ ਪ੍ਰਕਿਰਿਆ ਉਹਦੇ ਵਿੱਚ ਬਹੁਤ ਵੱਡੀ ਇੱਕ ਢੇਲਮੱਠ ਹੈ ਔਰ ਇਹ ਵੀ ਸੁਣਿਆ ਹੈ ਕਿ ਜਿਹੜੇ ਗੈਰ ਜਿਹੜੇ ਸਿੱਖ ਨੇ ਜਿਹੜੇ ਜਿੰਨਤ ਨਾਮ ਦੇ ਨਾਲ ਸਿੰਘ ਅਤੇ ਕੌਰ ਲੱਗਦਾ ਪਰ ਉਹ ਦਾੜ੍ਹੀ ਕੇਸ ਨਹੀਂ ਰੱਖਦੇ ਉਹਨਾਂ ਦੇ ਆਈਡੀਆ ਵੋਟਾਂ ਬਣਾਉਣ ਦੀ ਜਿਹੜਾ ਉਹ ਵੀ ਸਰਕਾਰ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਉਹ ਵੀ ਕਰ ਰਹੀ ਹੈ ਮੈਂ ਕਹਿੰਦਾ ਕਿ ਸਾਰੇ ਸਿੱਖਾਂ ਨੂੰ ਔਰ ਜੋ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇਦੇ ਨੇ ਚੋਣਾਂ ਲੜਦੇ ਨੇ ਉਹਨਾਂ ਨੂੰ ਪਹਿਲ ਤੇ ਆਧਾਰ ਤੇ ਬੜੀ ਵੱਡੀ دلچਸਪੀ ਰੱਖ ਕੇ ਕਿਹੜੀਆਂ ਵੋਟਾਂ ਨੇ ਉਹਨਾਂ ਨੂੰ ਬਣਾਉਣ ਦਾ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਗਲਤ ਅੰਸਰ ਇਹਨਾਂ ਵਿੱਚ ਆ ਕੇ ਕੋਈ ਇਸ ਵੱਡੀ ਸੰਸਥਾ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਕਰ ਦੇਵੇ